ਸੋ ਹਿਮਾਚਲ ਦੀ ਕਾਂਗਰਸ ਦੇ ਵਿਧਾਇਕ ਦਾ ਵਿਵਾਦਿਤ ਬਿਆਨ ਆ ਪੰਜਾਬ ਦੇ ਬੁਲਾਰੇ ਨੀਲਗਰਗ ਦਾ ਵੀ ਬਿਆਨ ਆਇਆ ਹੈ ਸਾਹਮਣੇ ਇਹ ਬਿਲਕੁਲ ਬੇਹੁੱਦਾ ਤੇ ਤੱਥਾਂ ਤੋਂ ਦੂਰ ਤੇ ਪੰਜਾਬ ਨੂੰ ਬਦਨਾਮ ਕਰਨ ਵਾਲਾ ਇਹ ਬਿਆਨ ਹੈ ਮਤਲਬ ਇਹ ਤਾਂ ਇਹ ਕਹਿ ਸਕਦੇ ਵੀ ਉਲਟਾ ਚੋਰ ਕੋਤਵਾਲ ਨੂੰ ਡਾਟੇ ਸਾਰੇ ਜਾਣਦੇ ਆ ਕਿ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਹੈਗੀਆਂ ਪਾਕਟਸ ਨੇ ਜਿੱਥੇ ਕਿ ਸਿੰਥੈਟਿਕ ਡਰੱਗਸ ਦੀ ਮੈਨੂਫੈਕਚਰਿੰਗ ਹੁੰਦੀ ਹੈ ਇਹ ਆਵਾਜ਼ ਅਸੀਂ ਪਹਿਲਾਂ ਵੀ ਉਠਾਉਂਦੇ ਰਹੇ ਆ ਬਲਕਿ ਤੁਹਾਡੇ ਤੋਂ ਉਥੇ ਮੈਨੂਫੈਕਚਰ ਹੋਇਆ ਸਿੰਥੈਟਿਕ ਡਰਗ ਉਹ ਪੰਜਾਬ ਦੇ ਵਿੱਚ ਆ ਰਹੀ ਹੈ ਉਲਟਾ ਬਦਨਾਮ ਤੁਸੀਂ ਸਾਨੂੰ ਕਰ ਰਹੇ ਹੋ ਸਾਰੇ ਜਾਣਦੇ ਆ ਤੁਹਾਡੇ ਪਿਕਨਿਕ ਸਪots ਨੇ ਜਿੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਉਂਦੇ ਆ ਚਾਹੇ ਉਹ ਮਕਲੋਡ ਗੰਜ ਹੋਵੇ ਧਰਮਸ਼ਾਲਾ ਹੋਵੇ ਕੁਸਾਲ ਹੋਵੇ ਉਥੇ ਕੀ ਨਹੀਂ ਹੁੰਦਾ ਇਹ ਕਿਸੇ ਤੋਂ ਛੁਪਿਆ ਹੋਇਆ ਥੋੜਾ ਹੈਗਾ ਬਲਕਿ ਪੰਜਾਬ ਨੂੰ ਜਿਹੜਾ ਇਹ ਬਦਨਾਮ ਕਰਨ ਦੀ ਤੁਹਾਡੀ ਕੋਸ਼ਿਸ਼ ਹੈ ਇਸ ਦੀ ਅਸੀਂ ਨਿਖੇਧੀ ਕਰਦੇ ਆ ਇਸ ਦੀ ਅਸੀਂ ਨਿੰਦਿਆ ਕਰਦੇ ਆ ਪੰਜਾਬ ਉਹ ਸਟੇਟ ਹੈ ਜਿਸ ਨੂੰ ਨਸ਼ੇ ਨੇ ਬਰਬਾਦ ਕੀਤਾ ਹੈ ਰਾਜਸਥਾਨ ਤੋਂ ਵੀ ਨਸ਼ੇ ਆਉਂਦੇ ਆ ਗੁਜਰਾਤ ਤੋਂ ਵੀ ਇੱਥੇ ਨਸ਼ੇ ਆਉਂਦੇ ਆ ਯੂਪੀ ਤੋਂ ਨਸ਼ੇ ਆਉਂਦੇ ਆ ਮਹਾਰਾਸ਼ਟਰ ਤੋਂ ਨਸ਼ੇ ਆਉਂਦੇ ਆ ਇੰਟਰਨੈਸ਼ਨਲ ਬਾਰਡਰ ਤੋਂ ਨਸ਼ੇ ਆਉਂਦੇ ਹੈਗੇ ਆ ਕੋ ਪੰਜਾਬ ਦੀ ਤਾਂ ਪੂਰੀ ਦੀ ਪੂਰੀ ਜਵਾਨੀ ਤਬਾਹ ਕਰ ਦਿੱਤੀ ਇਹਨਾਂ ਨਸ਼ਿਆਂ ਨੇ ਸੋ ਇਸ ਕਰਕੇ ਸਾਨੂੰ ਬਦਨਾਮ ਨਾ ਕਰੋ ਜੇਕਰ ਤੁਸੀਂ ਆਪਣਾ ਘਰ ਨਹੀਂ ਸੰਭਾਲ ਪਾ ਰਹੇ ਤੁਹਾਡੀ ਪੁਲਿਸ ਨਸ਼ੇ ਰੋਕਣ ਦੇ ਵਿੱਚ ਫੇਲ ਹੈਗੀ ਹੈ ਤਾਂ ਤੁਸੀਂ ਆਪਾ ਆਪ ਸੰਭਾਲੋ ਆਪਣਾ ਸਭਾ ਵਿਚਾਰੋ ਆਪਣੇ ਜਨਕੇ ਜਨਕੀ ਪਲੈਨਿੰਗ ਕਰੋ ਸਾਨੂੰ ਬਦਨਾਮ ਨਾ ਕਰੋ ਪਰ ਮੈਂ ਇਸ ਮੌਕੇ ਦੇ ਉੱਤੇ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ ਪੰਜਾਬ ਦੇ ਬੁਲਾਰੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵਿਢਿੰਗ ਜੀ ਪਤਾਪ ਬਾਜਵਾ ਜੀ ਇਹਨਾਂ ਨੂੰ ਬੁਲਾਰੇ ਉਹਨਾਂ ਨੂੰ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਅੱਜ ਜਦੋਂ ਕਾਂਗਰਸ ਦਾ ਹਿਮਾਚਲ ਦਾ ਐਮਐਲਏ ਪੰਜਾਬ ਨੂੰ ਬਦਨਾਮ ਕਰ ਰਿਹਾ ਤੁਸੀਂ ਚੁੱਪ ਕਿਉਂ ਤੁਹਾਡੀ ਇਨਟੇਕ ਕੀ ਹੈ ਕਿ ਤੁਸੀਂ ਉਹਨਾਂ ਦੀ ਗੱਲਾਂ ਨਾਲ ਸਹਿਮਤ ਹੋ ਕਿ ਅੱਜ ਤੁਸੀਂ ਪੰਜਾਬ ਦਾ ਖੜੋਗੇ ਔਰ ਇਸ ਦੀ ਨਿਖੇਦੀ ਕਰੋਗੇ ਜਾਂ ਫਿਰ ਇੱਕ ਵਾਰੀ ਤੁਸੀਂ ਜਨਨ ਕੇ ਚੁੱਪਚਾਪ ਹੋ ਕੇ ਜਨਨ ਕੇ ਹਿਮਾਚਲ ਦੇ ਐਮ ਐਲ ਏ ਦੁਆਰਾ ਕਹੀ ਹੋਈ ਗੱਲ ਦੀ ਤਾਇਦ ਕਰੋ ਹਿਮਾਚਲ ਕਾਂਗਰਸ